ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਦਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ, ਇੱਕ ਆਮ ਸਿੱਖ ਪਰਿਵਾਰ ਚੋਂ ਆ। ਇਹ ਜਿਹਨੂੰ ਆਪਾਂ ਕਹਿੰਦੇ ਪਾਤਸ਼ਾਹ ਦੀ ਕਲਾ ਵਰਤਣੀ, ਕਲਾ ਵਾਪਰਨੀ, ਇਹ ਪਾਤਸ਼ਾਹ ਦੀ ਅੱਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਇਸ ਨਿਮਾਣੇ ਸੇਵਕ ਨੂੰ ਬਖਸ਼ੀ।
ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ, ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਜਿਹੜੇ ਸਾਡੇ ਦਲ ਪੰਥ ਆ, ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਹੀ ਸਾਡੇ ਜਿਹੜੇ ਦਲ ਪੰਥ ਆ ਜਾਂ ਨਿਹੰਗ ਸਿੰਘ ਆ, ਇਹ ਬਹੁਤ ਸਤਿਕਾਰਯੋਗ ਆ ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ।
ਬੇਨਤੀ ਕਰਨਾ
ਗੁਰੂ ਪਾਤਸ਼ਾਹ ਨੇ ਬਾਣੀ 'ਚ ਆਖਿਆ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ।
ਸਿੰਘ ਸਾਹਿਬ, ਜੋ ਇਸ ਵੇਲੇ ਵਖਰੇਵੇਂ ਨਜ਼ਰ ਆ ਰਹੇ ਜੀ, ਉਹ
ਇਹ ਇਤਿਹਾਸ 'ਚ ਪਹਿਲੀ ਵਾਰੀ
2
ਕਿੱਡੀ ਕੁ ਵੱਡੀ, ਸਿੰਘ ਸਾਹਿਬ,
ਵਾਪਰ ਰਿਹਾ ਜੀ ਕਿ ਦੇਰ ਰਾਤ ਨੂੰ ਹਨੇਰੇ ਦੇ ਵਿੱਚ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਪਈ ਹੈ,
ਜਿਹਨੂੰ ਤੁਸੀਂ ਹਨੇਰਾ ਕਹਿੰਦੇ ਹੋ, ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਪਰ ਨਾ ਤਾਂ ਉੱਥੇ ਪੰਥ ਸੀ ਨਾ ਗੁਰੂ ਗ੍ਰੰਥ ਸਾਹਿਬ ਸੀਗਾ।
ਉਸ ਵੇਲੇ ਪੰਜ ਸਿੰਘ ਵੀ ਸੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ, ਔਰ ਉੱਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਲ ਉਹ ਬਖਸ਼ਿਆ।
2 ਦਸੰਬਰ ਵਾਲੇ ਫੈਸਲੇ,
ਸਿੰਘ ਸਾਹਿਬ, ਜੋ ਇਸ ਵੇਲੇ ਪੰਥ 'ਚ ਵਖਰੇਵੇਂ, ਕਿੱਡੀ ਕੁ ਵੱਡੀ ਚੁਣੌਤੀ ਹੈ ਜੀ?
2 ਦਸੰਬਰ ਵਾਲੇ ਜਿਹੜੇ 2 ਦਸੰਬਰ ਵਾਲੇ ਜਿਹੜੇ ਫੈਸਲੇ ਨੇ ਜਥੇਦਾਰ ਸਾਹਿਬ, ਉਹ ਜਾਰੀ ਰਹਿਣਗੇ?
ਮੈਂ ਦੇਖੋ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਿਕਾਰਯੋਗ ਆ, ਉਹ ਸਾਬਕਾ ਸਿੰਘ ਸਾਹਿਬ ਆ, ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਹੀ ਆ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉੱਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ 'ਚ ਸ਼ਾਮਲ ਸੀ।
2 ਦਸੰਬਰ ਵਾਲੇ ਫੈਸਲੇ ਜਾਰੀ ਰਹਿਣਗੇ ਜੀ?
ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ ਜੀ?
ਕੋਈ ਉਹਨਾਂ ਦੇ ਵਿੱਚ ਬਦਲਾਅ ਤਾਂ ਨਹੀਂ ਕੀਤਾ ਜਾਏਗਾ 2 ਦਸੰਬਰ ਵਾਲੇ ਫੈਸਲਿਆਂ 'ਚ?
ਦੇਖੋ ਜੀ, ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ।
2 ਦਸੰਬਰ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਕਿੱਦਾਂ ਵੇਖੋਗੇ ਜੀ?
ਉਹ ਕਿੱਦਾਂ ਦੇਖਣੇ ਜੀ, Sri Akal Takhat Sahib ਤੋਂ ਉਹ ਜਾਰੀ ਹੋਏ ਆ, ਤੇ ਜਿਹੜੇ Sri Akal Takhat Sahib ਤੋਂ ਜਾਰੀ ਹੋਏ, ਜਿਹੜਾ Sri Akal Takhat Sahib ਦਾ ਨੁਮਾਇੰਦਾ ਵਾ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ, ਤਾਂ ਉਲਟ ਥੋੜ੍ਹਾ ਜਾਊਗਾ।
ਪਰ ਸਵੇਰੇ ਤੁਸੀਂ ਕਿਹਾ ਸੀ ਨਾ ਕਿ 5 ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਸਮੀਖਿਆ ਹੋ ਸਕਦੀ ਹੈ।
ਕੋਈ ਬਦਲਿਆ ਤਾਂ ਨਹੀਂ ਜਾਏਗਾ ਫੈਸਲਾ ਜੀ?
ਦੇਖੋ, ਹਰ ਗੱਲ ਦਾ ਨਾ ਜਿਹੜਾ ਹੱਲ ਹੁੰਦਾ, ਔਰ ਗੁਰਮਤਿ ਦੀ ਮੇਰਾ ਇੱਕੋ ਇੱਕ ਫਰਜ਼ ਆ, ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲ੍ਹਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਸੀ, ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰ ਸਿੱਖਾ, ਧਰਮ ਕੀ ਰਾਹ ਪੇ ਜੋ ਹੈ ਮਰਤੇ, नहीं कफन उनकी किस्मत में लिखा, शहीद के मुंह पे कफन का पर्दा, शहादत का दस्तूर नहीं है, केवल मेरा बेटा कफन में लेटे, जय मुझको मंजूर नहीं है, और भी कितने लाल है मेरे जिन्होंने जहां शहीदी पाई, पुर्जा पुर्जा कट मरे लेकिन ना दुश्मन को पिठ दिखलाई, फिर एक के साथ प्यार जताना जय कहीं का इंसाफ नहीं है। दया सिंघा, बेटों बेटों में जो फर्क समझे ऐसा भी कोई बाप नहीं है। ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ, ਜਿਸ ਪਾਤਸ਼ਾਹ ਨੇ, ਆਪਾਂ ਸਾਰੇ ਪੁੱਤ ਹਾਂ, ਧੀਆਂ ਵਾਂ, ਜਿਸ ਪਾਤਸ਼ਾਹ ਨੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ। ਤੋਂ ਪ੍ਰਥਮ ਪੰਥ ਆ, ਪੰਥ ਤੋਂ ਉੱਪਰ ਕੁਛ ਨਹੀਂ ਆ। ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਕੜਾ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਸਿਆਸੀ ਤੌਰ ਤੇ ਵੀ।
ਇਕੱਠਾ ਕਿੱਦਾਂ ਕਰੋਗੇ ਜਥੇਦਾਰ ਸਾਹਿਬ ਇਹਨਾਂ ਪੰਥ ਜਿਵੇਂ ਵਖਰੇਵੇਂ ਨੇ,
ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ? ਪੰਥ ਨੂੰ ਖੋਰਾ ਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀ ਹੈ, ਪੰਥ ਨੂੰ ਖੋਰਾ ਲਾਉਣ ਦੀ ਕਿਸ ਤਰ੍ਹਾਂ ਵੇਖਦੇ ਹੋ ਹਾਲਾਤ?
ਜਿਵੇਂ ਵਖਰੇਵੇਂ ਕਾਫੀ ਨੇ, ਪੰਥ ਕਿੱਦਾਂ ਇਕੱਠਾ ਕਰੋਗੇ?
ਉਹ ਦੇਖੋ ਜੀ, ਇਹ ਗੁਰੂ ਦਾ ਪੰਥ ਆ। ਜਦੋਂ ਵੱਡਾ ਘੱਲੂਘਾਰਾ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਦਤਾਂ ਹੋਈਆਂ ਸੀ 1762 ਚ, ਤੇ ਅਹਿਮਦ ਸ਼ਾਹ ਅਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ। ਪਰ ਆਪਾਂ ਸਭ ਜਾਣਦੇ ਹਾਂ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ, ਉਹਨਾਂ ਨੇ ਕਿਹਾ ਤੇਰੇ ਭਾਣੇ 'ਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਭਾਣੇ 'ਚ ਬਤੀਤ ਹੋਣ। ਉਦੋਂ ਇੱਕ ਹੋਰ ਅਰਦਾਸ ਸੀ। ਅੱਜ ਸਮੁੱਚੀ ਕੌਮ ਨੂੰ ਰੱਖਣ ਦੀ ਲੋੜ ਆ। ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ। ਦੂਜਾ, ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਇੱਕ ਅਰਦਾਸ ਕੀਤੀ। ਅੱਜ ਹਰ ਪੰਥ ਨੂੰ, ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ। ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਪੰਥ ਦੇ ਬੋਲਬਾਲੇ, ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਆ।
ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਸਿੰਘ ਸਾਹਿਬ?
ਜਿਹੜੇ ਵਿਰੋਧ ਕਰ ਰਹੇ ਨੇ, ਕੀ ਕਰਨਾ ਚਾਹੋਗੇ ਉਹਨਾਂ ਨੂੰ ਜਿਹੜੇ ਵਿਰੋਧ ਕਰ ਰਹੇ ਨੇ?
ਸੱਜਣ ਕੁਮਾਰ ਨੂੰ 48 ਸਾਲ ਬਾਅਦ ਸਜ਼ਾ ਹੋਈ ਹੈ, ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ?
ਦੇਖੋ ਜੀ, ਕਿਹੜੀ ਨਿਆਂ ਪ੍ਰਣਾਲੀ? ਇੱਥੇ ਬੰਦੇ ਬਰਿਸ਼ ਹੋ ਗਏ। ਦੇਖੋ, ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ। ਹਾਂ, ਮੈਂ ਸਮਝਦਾ ਵਾਂ ਕਿ ਜਿਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ, ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਕੋਹ ਕੋਹ ਕੇ ਮਾਰੀ ਆ। ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਂ ਹੁੰਦਾ ਨਾ, ਉਹ ਸੱਚਾ ਹੁੰਦਾ। ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜ਼ਾਵਾਂ, ਕਈ ਬਚ ਜਾਣਗੇ, ਪਰ ਇਹ ਸਾਰੇ ਚੇਤੇ ਰੱਖਣ, ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ। ਉਹਦਾ ਜਿਹੜਾ ਨਿਆਂ ਵਾ ਉਹ ਅਟਲ ਆ।
ਸਾਰੀਆਂ ਧਿਰਾਂ ਨੂੰ ਇੱਕ
ਜਿਹੜੇ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਜਿਹੜੇ ਵਿਰੋਧ ਕਰ ਰਹੇ?
ਦੇਖੋ ਜੀ, ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ। ਇਹ ਸਾਡਾ ਪੰਥ ਇਦਾਂ ਹੀ ਆ, ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ, ਤੇ ਜੇ ਥੋੜੀ ਜਿਹੀ ਬਾਹਰਲੀ ਆਫਤ ਘੱਟ ਹੋਵੇ ਇਹ ਘਰੇ ਲੜ ਲੈਂਦੇ ਆ। ਉਹ ਸਾਡਾ ਹੀ ਪੰਥ ਆ, ਕੋਈ ਗੱਲ ਨਹੀਂ।
ਸਾਰੀਆਂ ਧਿਰਾਂ ਨੂੰ ਇਕੱਠਾ ਕਰਨਾ ਕਿੱਡੀ ਵੱਡੀ ਚੁਣੌਤੀ ਹੈ?
ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨਾ ਕਿੱਡੀ ਵੱਡੀ ਚੁਣੌਤੀ ਸੀ?
ਦੇਖੋ ਜੀ, ਪੰਥ ਇਕਜੁੱਟ ਹੀ ਆ, ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ। ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ 'ਚ ਆ। ਆਪਾਂ ਦੂਜੇ ਪਾਸੇ ਵੇਖਦੇ ਆ ਕਈ ਕੌਮਾਂ 'ਚ ਮਤਭੇਦ ਹੈਗੇ ਆ, ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੁੱਠ ਆ। ਠੀਕ ਆ, ਜਿਉਂਦਾ ਕੌਮਾਂ 'ਚ ਮਾੜੇ ਮੋਟੇ ਜਿਹੜੇ ਵਖਰੇਵੇ ਹੁੰਦੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਸਾਡੀ ਇੱਕ ਪੁਰਾਣੀ ਮੰਗ ਰਹੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ, ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ, ਇਹ ਦੇਸ਼ ਦੀ ਰੱਖਿਆ ਕਾ, ਸਾਡੀਆਂ ਵੱਡੀਆਂ ਕੁਰਬਾਨੀਆਂ, ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦੇਵੇ।
ਧੰਨਵਾਦ, ਧੰਨਵਾਦ ਜਥੇਦਾਰ ਸਾਹਿਬ।
ਧੰਨਵਾਦ।
ਇਹ ਸਨ ਕੁਲਦੀਪ ਸਿੰਘ Garhgajj. ਕੁਲਦੀਪ ਸਿੰਘ Garhgajj ਤੁਸੀਂ ਦੇਖੇ ਨੇ ਕਿ ਜਿਨ੍ਹਾਂ ਨੇ ਸਿੱਧੇ ਤੌਰ ਦੇ ਉੱਤੇ ਸੈਂਟਰ ਗਵਰਨਮੈਂਟ ਯਾਨੀ ਕਿ ਮੋਦੀ ਗਵਰਨਮੈਂਟ ਨੂੰ ਇੱਕ ਅਪੀਲ ਕੀਤੀ ਹੈ ਕਿ ਅੰਮ੍ਰਿਤਸਰ ਨੂੰ ਜਿਹੜਾ ਪਵਿੱਤਰ ਦਰਜਾ ਦਿੱਤਾ ਜਾਵੇ, ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਹੈ ਉਹ ਦਿੱਤਾ ਜਾਵੇ। ਇਸੇ ਦੇ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ 2 ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸਨ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇਗਾ, ਯਾਨੀ ਕਿ 2 ਦਸੰਬਰ ਨੂੰ ਜਿਹੜੇ ਫੈਸਲੇ ਸੀਗੇ ਉਹਨਾਂ ਦੇ ਉੱਤੇ ਦੁਬਾਰਾ ਤੋਂ ਮੋਹਰ ਲਗਾ ਦਿੱਤੀ ਹੈ ਨਵੇਂ ਜਥੇਦਾਰ ਸਾਹਿਬ ਨੇ। ਉਹਨਾਂ ਕਿਹਾ ਕਿ ਫੈਸਲੇ ਬਿਲਕੁਲ ਨਹੀਂ ਬਦਲੇ ਜਾਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਉਹ ਕੇਂਦਰ ਸਰਕਾਰ ਦੇਵੇ। ਇੱਕ ਵੱਡੀ ਮੰਗ ਅਸੀਂ ਕਹਿ ਲਈਏ ਪਹਿਲੇ ਦਿਨ ਜਥੇਦਾਰ ਸਾਹਿਬ ਨੇ ਰੱਖ ਦਿੱਤੀ ਹੈ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਪਵਿੱਤਰ ਸ਼ਹਿਰ ਹੈ ਤੇ ਕੇਂਦਰ ਸਰਕਾਰ ਨੂੰ ਮੈਂ ਅਪੀਲ ਕਰਦਾ ਕਿ ਇਸ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ।
ਤਾਂ Sri Akal Takhat Sahib ਪਹੁੰਚੇ ਨੇ Giani ਕੁਲਦੀਪ ਸਿੰਘ Garhgajj, ਕਾਰਜਕਾਰੀ ਜਥੇਦਾਰ ਦੇ ਵਜੋਂ ਸੇਵਾਵਾਂ ਸਾਂਭ ਲਈਆਂ ਨੇ।
ਕੈਮਰਾਮੈਨ ਦਲੀਪ ਕੁਮਾਰ ਦੇ ਨਾਲ।
ਅੱਜ ਸਵੇਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਵਜੋਂ ਆਪਣਾ ਅਹੁਦਾ ਸਾਂਭਿਆ ਸੀ, ਤਾਂ ਹੁਣ ਮੀਡੀਆ ਨੂੰ ਸੰਬੋਧਿਤ ਹੋਏ ਨੇ।